ਕੈਨੇਡਾ 24 ਨੂੰ ਲੈ ਕੇ ਸਾਨੂੰ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ बिकॉज ਕੈਨੇਡਾ ਦੇ ਜਿਹੜੇ ਨਵੇਂ ਮਿਨਿਸਟਰ ਹੈਗੇ ਆ ਮਿਸਟਰ ਮਾਰਕ ਮਿਲਰ ਉਹ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ ਕਿ ਚੇਂजेस ਲਿਆਣਾ ਜਾਂਦੇ ਆ ਕੈਨੇਡਾ ਸਟੂਡੈਂਟ ਵੀਜ਼ਾ ਦੇ ਵਿੱਚ ਐਂਡ ਉਹ ਇਹ ਵੀ ਦੇਖਣਾ ਚਾਹੁੰਦੇ ਆ ਕਿ ਕੈਨੇਡਾ ਔਰ ਸਿਸਟਮੈਟਿਕਲੀ ਚੱਲੇ ਜਿਹਨੀਆਂ ਪ੍ਰੋਬਲਮਸ ਸਟੂਡੈਂਟਸ ਨੂੰ ਜਿਵੇਂ ਫੇਸ ਕਰ ਰਹੇ ਸੀ ਜਿਵੇਂ ਸਾਡੇ ਹੀ ਬੱਚੇ ਕਹਿ ਰਹੇ ਸੀ ਕਿ ਸਾਡੇ ਤੋਂ ਫੋਰਡ ਨਹੀਂ ਹੋ ਪਾ ਰਿਆ ਕੈਨੇਡਾ ਸਾਡੇ ਤੋਂ ਰਹਿਣਾ ਖਾਣਾ ਮਹਿੰਗਾ ਹੋ ਗਿਆ ਸੋ ਸਾਰਾ ਕੁਝ ਦੇਖਦਿਆਂ ਹੋਇਆਂ ਉਹਦਾ ਅਸਰ ਦੇਖਣ ਨੂੰ ਮਿਲਿਆ ਕਿ ਜੀਆਈਸੀ ਡਬਲ ਹੋ ਗਿਆ ਸੋ ਮੈਂ ਸਟੂਡੈਂਟਸ ਨੂੰ ਕਹਿੰਨਾ ਕਿ ਕੋਈ ਵੀ ਇਦਾਂ ਦਾ ਪ੍ਰੋਟੈਸਟ ਕਰਨ ਤੋਂ ਪਹਿਲਾਂ ਕੋਈ ਵੀ ਇਦਾਂ ਦੀ ਚੀਜ਼ ਕਰਨ ਤੋਂ ਪਹਿਲਾਂ ਕਿਸੇ ਐਸੇ ਮੂਲਕ 'ਚ ਜਿੱਥੇ ਅਸੀਂ ਰਹਿੰਦੇ ਨਹੀਂ ਹੈਗੇ ਆਂ ਔਰ ਇੱਥੇ ਸਾਡਾ ਸਟੇਟਸ ਹੱਲੇ ਟੈਂਪਰੀਰੀ ਹੈ ਜ਼ਰੂਰ ਧਿਆਨ ਦਿਓ ਬਿਕੋਜ਼ ਕੋਈ ਵੀ ਚੀਜ਼ ਅਸੀਂ ਉੱਥੇ ਕਰਦੇ ਆ ਉਹਦਾ ਰਿਜ਼ਲਟ ਤੁਹਾਡੇ ਤੇ ਹੀ ਤੁਹਾਨੂੰ ਦੇਖਣ ਨੂੰ ਮਿਲ ਹੀ ਸਕਦਾ ਸੋ ਹੁਣ ਹੋਰ ਵੀ ਟਾਇਰ ਸਿਸਟਮ ਵੀ ਕੈਨੇਡਾ ਚ ਇੰਟਰੋਡਿਊਸ ਹੋਣ ਵਾਲੇ ਆ ਅ ਟਰਸਟਿਡ ਇੰਸਟੀਚੂਟਸ ਦੀ ਲਿਸਟ ਵੀ ਬਾਹਰ ਆਏਗੀ ਕਿ ਜਿਹੜੇ ਇਹ ਟਰਸਟਿਡ ਇੰਸਟੀਚੂਟਸ ਆ ਤੁਸੀਂ ਇੰਨਾ ਚ ਅਪਲਾਈ ਕਰੋ ਤਾਂ ਤੁਹਾਨੂੰ ਵੀਜ਼ਾ ਮਿਲੇਗਾ ਜੇ ਤੁਸੀਂ ਇੰਨਾ ਚ ਅਪਲਾਈ ਨਹੀਂ ਕਰੋਗੇ ਤਾਂ ਵੀਜ਼ਾ ਨਹੀਂ ਮਿਲੇਗਾ ਸੋ ਸਟੂਡੈਂਟਸ ਮੈਨੂੰ ਲੱਗਦਾ ਹੈ ਕਿ ਕੈਨੇਡਾ ਅੱਜ ਦੇ ਦਿਨ ਚਿਕਵੇ ਕਿੰਦਾ ਦਾ ਕੰਟਰੀ ਬਚਿਆ ਜਿੱਥੇ ਜਾ ਕੇ ਸਟੂਡੈਂਟ ਸੈਟਲ ਔਰ ਪੀਆਰ ਹੋ ਸਕਦੇ ਹੈਗੇ ਆ ਅਪਡੈਟਿਸ ਤੋਂ ਇਲਾਵਾ ਕੋਈ ਹੋਰ ਕੰਟਰੀ ਨਾਲ ਅਸੀਂ ਕੰਪੈਰੀਜ਼ਨ ਕਰੀਏ ਤਾਂ ਕਿਸੇ ਹੋਰ ਕੰਟਰੀ 'ਚ ਅਸੀਂ ਪੀਆਰ ਇਹ ਨਹੀਂ ਜਲਦੀ ਨਹੀਂ ਹੋ ਸਕਦੇ ਬਟ ਹੁਣ ਸਾਨੂੰ ਜਿਹੜੇ ਕੋਰਸੇ ਅਸੀਂ ਕਰਨ ਜਾ ਰਹੇ ਹਾਂ ਜਾਂ ਜਿਹੜੀ ਪੜ੍ਹਾਈ ਅਸੀਂ ਕਰਨ ਜਾ ਰਹੇ ਹਾਂ ਉਹ ਬਹੁਤ ਜ਼ਿਆਦਾ ਮੈਟਰ ਕਰੇਗੀ ਔਰ 24 ਵਿੱਚ ਕੈਨੇਡਾ ਜ਼ਰੂਰ ਬਹੁਤ ਸਾਰੇ ਚੇਂजेस ਲਿਆਏਗਾ ਬਟ ਸਟੂਡੈਂਟਸ ਇਹੀ ਤੁਹਾਡੇ ਲਈ 골ਡਨ ਓਪਰਚ्युनिटी ਹੈ ਕਿ ਜੇ ਚੇਂजेस ਆਉਂਦੇ ਆ ਤਾਂ ਆਪਾਂ ਉਸ ਚੇਂजेस ਨੂੰ ਅਡਾਪਟ ਕਰੀਏ ਔਰ ਕੈਨੇਡਾ ਨੂੰ ਚੂਜ਼ ਕਰੀਏ ਅਸੀਂ ਦੇਖੋ ਐਲਓਏ ਵੈਰੀਫਿਕੇਸ਼ਨ ਸ਼ੁਰੂ ਹੋ ਚੁੱਕੀ ਹੈ ਕਿ ਜਿਵੇਂ ਤੁਹਾਨੂੰ ਪਤਾ ਹੈ ਹੋਣਾ ਹੈ ਕਿ ਫੇਕ ਐਲਓਇਜ਼ ਕਾਫੀ ਸਾਰੀਆਂ ਫੜੀਆਂ ਗਈਆਂ ਅਸੀਂ ਪਿੱਛੇ ਫੇਕ ਡਾਕੂਮੈਂਟਸ ਨੂੰ ਲੈ ਕੇ ਵੀ ਕੈਨੇਡਾ ਐਂਬੈਸੀ ਕਾਫੀ ਸਾਰਾ ਓਕੇ ਕਹਿੰਦੇ ਚਿੰਤਤ ਹੈਗੀ ਹੈ ਕਿ ਕੋਈ ਕੋਈ ਵੀ ਜੇ ਸਾਡੇ ਨਾਲ ਫੇਕ ਡਾਕੂਮੈਂਟਸ ਨਾਲ ਅਪਲਾਈ ਕਰ ਰਿਹਾ ਤਾਂ ਉਹਦੇ ਤੇ ਅਸੀਂ ਇੱਕ ਸਟ੍ਰਿਕਟ ਐਕਸ਼ਨ ਲਿਆ ਜਾਵੇ ਸੋ ਐਲਓ ਨੂੰ ਲੈ ਕੇ ਹੁਣ ਕੈਨੇਡਾ ਹਰ ਵੀਕਲੀ ਕਾਲਜਸ ਤੋਂ ਅਪਡੇਟ ਲੈ ਰਿਹਾ ਕਿ ਜਿਹੜੀਆਂ ਐਲਓਇਜ਼ ਇਸ਼ੂ ਹੋਈਆਂ ਉਹ ਜੈਨੂਇਨ ਹੈਗੀਆਂ ਕਿ ਨਹੀਂ ਹੈਗੀਆਂ ਇਸ ਤੋਂ ਇਲਾਵਾ ਜੀਆਈਸੀ ਤੁਹਾਨੂੰ ਪਤਾ ਹੀ ਹੈ ਕਿ ਡਬਲ ਹੋ ਚੁੱਕਿਆ ਹੈ ਕਿ 1 ਜਨਵਰੀ ਤੋਂ ਡਬਲ ਹੋ ਜਾਏਗਾ ਜੀਆਈਸੀ ਥਰਡਲੀ ਟਰਸਟਡ ਪਾਰਟਨਰਸ ਦੀ ਲਿਸਟ ਆਊਟ ਹੋਏਗੀ ਕਿ ਕਿਹੜੇ ਟਰਸਟਡ ਪਾਰਟਨਰਸ ਹਨ ਕਿਹੜੇ ਟਰਸਟਡ ਪਾਰਟਨਰਸ ਨਹੀਂ ਹੈ ਫੋਰਥਲੀ ਟਾਇਰ ਸਿਸਟਮ ਵੀ ਆ ਸਕਦਾ ਟਾਇਰ 1 ਟਾਇਰ 2 ਟਾਇਰ 3 ਇਹ ਸਿਸਟਮ ਵੀ ਆ ਸਕਦਾ ਹੈ ਕੈਨੇਡਾ ਦੇ ਵਿੱਚ ਕਿ ਕਿ ਕੀ ਕਹਿੰਦੇ ਆ ਟਾਇਰ ਸਿਸਟਮ ਨੂੰ ਲੈ ਕੇ ਵੀ ਇੰਪਲੀਮੈਂਟੇਸ਼ਨਸ ਹੋ ਸਕਦੀਆਂ ਟਾਇਰ ਸਿਸਟਮ ਜਿਵੇਂ ਕੈਨੇਡਾ ਅਗੇ ਕਹਿੰਦੇ ਆ ਜਿਵੇਂ ਅਸੈਸਮੈਂਟ ਲੈਵਲ ਹੈਗੇ ਆਸਟ੍ਰੇਲੀਆ ਵਿੱਚ ਉਵੇਂ ਹੀ ਅਸੈਸਮੈਂਟ ਲੈਵਲਸ ਕੈਨੇਡਾ ਵਿੱਚ ਵੀ ਇੰਪਲੀਮੈਂਟ ਕੀਤੇ ਜਾਣਗੇ ਏਲ 1 ਏਲ 2 ਏਲ 3 ਉਸ ਤਰ੍ਹਾਂ ਦੇ ਕਾਲਜੇਸ ਨੂੰ ਡਿਵਾਈਡ ਕੀਤਾ ਜਾਏਗਾ ਯੂਨੀਵਰਸਿਟੀ ਕਾਲਜੇਸ ਐਂਡ ਪ੍ਰਾਈਵੇਟ ਕਾਲਜੇਸ ਨੂੰ ਸੋ ਬਟ ਜੋ ਜੋ ਸਾਡੀ ਡਿਸਕਸ਼ਨ ਹੋਈ ਹੈ ਇਨਾਂ ਜਿਹੜੇ ਦਿਨਾਂ 'ਚ ਮੈਂ ਕੈਨੇਡਾ ਸੀ ਔਰ ਅੱਜ ਹੀ ਮੈਂ ਵਾਪਸ ਆਇਆ ਸੋ ਸਟੂਡੈਂਟਸ ਕੈਨੇਡਾ ਨੂੰ ਲੈ ਕੇ ਮੇਜਰ ਚੇਂजेस ਹੁਣ ਇੰਨੀ ਜਲਦੀ ਆਣਾ ਬਹੁਤ ਡਿਫਿਕਲਟ ਹੈਗਾ ਨੈਕਸਟ 3 ਟੂ 4 ਮੰਥਸ ਕੋਈ ਚੇਂਜ ਆਉਣਾ ਨਹੀਂ ਚਾਹੀਦਾ ਬਿਕੋਜ਼ ਆਲਰੇਡੀ ਇੱਕ ਬਹੁਤ ਹੀ ਮੇਜਰ ਚੇਂਜ ਆ ਚੁੱਕਿਆ ਹੈ ਜਿਹੜਾ ਕਿ ਜੀਆਈਸੀ ਸੋ ਇਸ ਤੋਂ ਬਾਅਦ ਅਸੀਂ ਵੇਟ ਕਰ ਸਕਦੇ ਹਾਂ ਕਿ ਕੋਈ ਮੇਜਰ ਚੇਂਜ ਨਾ ਆਏ ਬਟ ਫਿਊਚਰ ਪੀਆਰ ਲੈਣੀ ਕੈਨੇਡਾ ਚ ਉਹਨਾਂ ਬੱਚਿਆਂ ਨੂੰ ਹੀ ਮਿਲਣੀ ਹੈ ਜਿਨ੍ਹਾਂ ਨੇ ਪ੍ਰੋਪਰ ਪੜ੍ਹਾਈ ਕਰਨੀ ਹੈ ਔਰ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਫਾਲੋ ਕਰਨਗੇ सो so पी वाले देखो जोड़े है फिफ्टी सैवन फिफ्टी सिक्स से काफ़ी वीजाज आ रहे ने, बट कही कि सक्सैस रेट फिफ्टी सिक्सटी परसेंट है जो अभी नॉन एस टी एस की गल करिए स्टिल दे आर गैटिंग वीजा सो राइट ना जो एक गवर्नमेंट कॉलेज अपलाई करते हो तो चांसिज ऑफ hmm. गैटिंग वीजा इफ योर पी टी ई स्कोर इज अंडर सिक्सटी इज़ ब्राइट दैन यू कैन गैट वीजा बट जो कहो सिक्सटी है तो वीज़ा सक्सैस रेट बहुत अच्छा चल ही रहा है ਅ ਪਰ ਸਟੂਡੈਂਟਸ ਫਿਊਚਰ ਵਿੱਚ ਸਾਨੂੰ ਲੱਗਦਾ ਹੈ ਕਿ 1 ਜਨਵਰੀ ਤੋਂ ਕਾਫੀ ਜ਼ਿਆਦਾ ਫਾਈਲਸ ਤੇ ਧਿਆਨ ਦਿੱਤਾ ਜਾਏਗਾ ਜੋ ਕਿ ਹੱਲੇ ਨਹੀਂ ਨਜ਼ਰ ਆ ਰਿਹਾ ਸੀ ਹੱਲੇ ਜਿਹੜਾ ਵੀਜ਼ਾ ਸਕਸੈਸ ਰੇਟ ਹੈ ਦੈਟ ਇਜ਼ ਕ੍ਰੋਸਿੰਗ 95% ਸੋ ਮੈਨੂੰ ਲੱਗਦਾ ਹੈ ਕਿ ਜਨਵਰੀ ਚ ਥੋੜਾ ਜਿਆ ਧਿਆਨ ਜ਼ਰੂਰ ਦਿੱਤਾ ਜਾਏਗਾ ਫਾਈਲਸ सी देखो मई इनटेक अवेलेबल रहेगा सितंबर 24 अवेलेबल रहेगा कुछ कॉलेजेस ने जनवरी 25 भी खोलता है सो so हाले मई सितंबर से ही फोकस सू करना चाहिए सो so मई एंड इंट सितंबर इनटेक आर ओपन जो जनवरी अप्लाई करे बट उन्होंने जी आई सी आर ट्वेंटी थाउजेंड सिक्स थर्टी फाइव डॉलरस ही पे करना पेगा